ਤੁਹਾਨੂੰ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਤੁਸੀਂ ਮੇਰੇ ਸਾਰੇ ਭਰਾ ਹੋ, ਧੰਨਵਾਦ ਤੁਹਾਡਾ, ਤੁਸੀਂ ਸਾਰੇ ਇੱਥੇ ਆਏ ਹੋ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਸਰ, ਕੀ ਕਹਿਣਾ ਚਾਹੋਗੇ?
ਫੋਨ ਸਵੇਰ ਦੇ ਹੁੰਦੇ ਪਏ ਨੇ ਆਸ਼ੀਰਵਾਦ ਦੇ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਦੇਖੋ ਜੀ, ਇਹ ਸਾਰੇ ਪਿਆਰ ਕਰਦੇ ਨੇ ਅੰਮ੍ਰਿਤਸਰ ਵਾਸੀ ਔਰ ਸਾਰੇ ਆਸ਼ੀਰਵਾਦ ਦੇਣ ਆ ਰਹੇ ਨੇ। ਬੜਾ ਖੁਸ਼ੀ ਦਾ ਦਿਨ ਆ ਤੇ ਤੁਸੀਂ ਵੀ ਸਾਰੇ ਰਲ ਕੇ ਆਸ਼ੀਰਵਾਦ ਦੇਵੋ।
ਮਾਨ ਸਾਹਿਬ ਵੀ ਆ ਰਹੇ ਨੇ ਆਸ਼ੀਰਵਾਦ।
ਹਾਂਜੀ ਹਾਂਜੀ, ਮਾਨ ਸਾਹਿਬ ਆ ਰਹੇ ਨੇ।
ਅਹ ਰਾਜਾ ਭਾਜੀ, ਅੱਜ ਅਭਿਸ਼ੇਕ ਦੀ ਕਮੀ ਮਹਿਸੂਸ ਹੋਏਗੀ?
ਸਰ, ਉਹ ਦੇਖੋ, ਕੋਈ ਪਤਾ ਨਹੀਂ ਹੁਣੇ ਆ ਜਾਵੇ।
ਨਹੀਂ ਆ ਸਕਦਾ ਵੈਸੇ।
ਹਾਂ ਹੈਂ ਹੋਏਗਾ, ਕੁਝ ਨਾ ਕੁਝ ਤੇ ਹੋਏਗਾ।
ਸਰਪ੍ਰਾਈਜ਼ ਸਰਪ੍ਰਾਈਜ਼ ਹੈ ਜੀ, ਸਰਪ੍ਰਾਈਜ਼ ਰਹਿਣ ਦਿਓ।
ਔਰ ਉੱਥੇ ਦੁਨੀਆ ਦੇ ਬੜੇ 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 ਸਟਾਰ ਪਲੇਅਰ ਆ ਰਹੇ ਆ ਔਰ ਉੱਥੇ ਵੇਖੋਗੇ, ਤੁਹਾਨੂੰ ਸਭ ਪਤਾ ਲੱਗ ਜਾਏਗਾ।
ਔਰ ਕਿਸ ਤਰ੍ਹਾਂ ਲੱਗ ਰਿਹਾ ਅੱਜ ਅਹ ਰਾਜਾ ਭਾਜੀ?
ਹਾਂ, ਅਸੀਂ ਤਾਂ ਸਾਰਿਆਂ ਨੂੰ ਇਨਵੀਟੇਸ਼ਨ ਦਿੱਤੀ ਆ, ਹੁਣ ਅੱਗੇ ਕਿਸੇ ਦੀ ਮਰਜ਼ੀ ਆ।
ਇਹ ਖੁੱਲਾ ਸੱਦਾ ਦਿੱਤਾ ਗਿਆ ਹੈ।
ਰਾਜਾ ਭਾਜੀ, ਪਹਿਲੀ ਖੁਸ਼ੀ ਘਰ ਦੇ ਵਿੱਚ ਕਿਸ ਤਰ੍ਹਾਂ ਲੱਗ ਰਿਹਾ, ਪਹਿਲੇ ਵਿਆਹ ਦਾ ਕਾਰਜ ਹੈ?
ਖੁੱਲ੍ਹਾ ਸੱਦਾ। ਬਹੁਤ ਅੱਛਾ ਲੱਗ ਰਿਹਾ। ਦੇਖੋ, ਉਹ ਬਾਪ ਬੜਾ ਕੋਈ ਭਾਗਾਂ ਵਾਲਾ ਹੁੰਦਾ ਜਿਹੜਾ ਕੰਨਿਆਦਾਨ ਕਰਦਾ, ਔਰ ਅੱਜ ਸਾਨੂੰ ਮੌਕਾ ਮਿਲਿਆ, ਮਹਾਰਾਜ ਨੇ ਸਾਨੂੰ ਆਸ਼ੀਰਵਾਦ ਦਿੱਤਾ ਕਿ ਤੁਸੀਂ ਕੰਨਿਆਦਾਨ ਕਰੋ, ਤਾਂ ਲੱਗੇ ਆ, ਬਾਕੀ ਤੁਹਾਡੇ ਸਾਰੇ ਆਸ਼ੀਰਵਾਦ ਹੈ।
ਔਰ ਵਿਆਹ ਤੋਂ ਪਹਿਲਾਂ ਜਿਹੜਾ ਟਰੋਫੀ ਵਾਲਾ ਇੱਕ ਤੋਹਫਾ ਵੀ ਦਿੱਤਾ ਉਹਨੂੰ ਲੈ ਕੇ ਵੀ
ਤੋਹਫਾ ਦਿੱਤਾ ਗਿਆ ਸੀ
ਹਾਂਜੀ ਹਾਂਜੀ, ਉਹ ਆਨੇ ਆਪਣੀ ਭੈਣ ਨੂੰ ਦਿੱਤਾ ਧੋਖਾ ਦਿੱਤਾ ਅਭਿਸ਼ੇਕ।
ਬੜੀ
ਹਾਂ।
ਤਾਂ ਬਿਲਕੁਲ ਅਭਿਸ਼ੇਕ ਨੇ।
ਅੱਛਾ ਰਾਜਕੁਮਾਰ ਜੀ, ਇੱਕ ਸਵਾਲ ਹੋਰ ਹੈ ਕਿ ਪਹਿਲੇ ਦਿਨ ਤੋਂ ਹੀ ਕਾਫੀ ਰੁੱਝੇ ਹੋ, ਸਾਰੇ ਕੰਮ ਤੁਸੀਂ ਆਪ ਕੀਤੇ। ਤੁਹਾਨੂੰ ਜੋ- ਜਦੋਂ ਮੈਂ ਬੈਂਕ 'ਚ ਮਿਲਿਆ ਸੀਗਾ ਤਾਂ ਤੁਸੀਂ ਉਦੋਂ ਵੀ ਸਾਰੇ ਚੈੱਕ ਵਗੈਰਾ ਆਪ, ਸਟਾਲ ਵਗੈਰਾ ਸਾਰੇ ਅਰੇਂਜਮੈਂਟ ਕੀਤੇ, ਔਰ ਪਿਓ ਦੇ ਜ਼ਿੰਮੇਵਾਰੀ ਹੁੰਦੀ, ਬੇਸ਼ੱਕ ਵੱਡਾ ਪਰਿਵਾਰ ਹੈ, ਅ, ਅਭਿਸ਼ੇਕ ਵੱਡਾ ਨਾਮ ਹੈ, ਆਪਣੇ ਹੱਥੀਂ ਤੁਸੀਂ ਹਰ ਇੱਕ ਕੰਮ ਕੀਤਾ, ਕਿੱਦਾਂ ਦਾ ਮਹਿਸੂਸ?
ਦੇਖੋ ਜੀ, ਮੈਂ ਤੇ ਵੈਸੇ ਵੀ ਮੈਨੂੰ ਕਿਸੇ ਵੀ ਯਾਰ ਦੋਸਤ ਦੀ ਕੋਈ ਫੰਕਸ਼ਨ ਹੋਵੇ ਤੇ ਮੈਂ ਉੱਥੇ ਵੱਧ ਚੜ੍ਹ ਕੇ ਕੰਮ ਕਰਦਾ, ਤੇ ਮੇਰੀ ਆਪਣੀ ਬੇਟੀ ਦੀ ਸ਼ਾਦੀ ਆ।
ਅੱਛਾ, ਪੂਰਾ ਫਰਜ਼ ਨਿਭਾਉਂਦੇ।
ਹਾਂ, ਇਹ ਮੇਰੇ ਦੋਸਤ ਆਏ ਇੰਗਲੈਂਡ ਤੋਂ, ਇਹ ਵੀ ਪੁਰਾਣੇ ਕ੍ਰਿਕਟਰ ਨੇ ਔਰ ਇਹ ਲੰਡਨ ਤੋਂ ਪਹੁੰਚੇ ਨੇ।
ਜੀ ਜੀ।
ਇਹਨਾਂ ਨੂੰ ਪੁੱਛੋ ਸ਼ਾਦੀ ਦੇ ਬਾਰੇ।